ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੇ ਵਿੱਚ ਤਰਨ ਤਾਰਨ ਜ਼ਿਮਨੀ ਚੋਣ ਦੇ ਇੱਕ ਸਮੀਕਰਨ ਨੂੰ ਸਮਝਣ ਦੀ ਆਪਾਂ ਕੋਸ਼ਿਸ਼ ਕਰੀਏ ਤਾਂ ਮੈਂ ਜ਼ਰੂਰ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੀ, ਅਗਰ ਆਪਾਂ ਸੰਦੀਪ ਸੰਨੀ ਦਾ ਜ਼ਿਕਰ ਕਰੀਏ ਤਾਂ ਵੈਸੇ ਤਾਂ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਸਿਆਸੀ ਰੌਲੇ ਜਿਹੜੇ ਵੱਧਦੇ ਜ਼ਰੂਰ ਨਜ਼ਰ ਆ ਰਹੇ ਨੇ। ਸੰਦੀਪ ਸਿੰਘ ਸੰਨੀ ਜਿਹੜੇ ਹੈ ਕੀ ਪੰਥਕ ਧਿਰਾਂ ਵੱਲੋਂ ਸਾਂਝੇ ਉਮੀਦਵਾਰ ਬਣ ਸਕਦੇ ਨੇ? ਜੇਕਰ ਅਜਿਹਾ ਹੁੰਦਾ, ਇਹ ਸਮੀਕਰਨ ਬਣ ਜਾਂਦਾ ਹੈ, ਤਾਂ ਫਿਰ ਤਰਨ ਤਾਰਨ ਜ਼ਿਮਨੀ ਚੋਣ ਨੂੰ ਕਿਸ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ, ਨਤੀਜੇ ਕਿਸ ਤਰ੍ਹਾਂ ਦੇ ਹੋ ਸਕਦੇ ਨੇ, ਇਸੇ ਦੇ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਸੰਦੀਪ ਸਿੰਘ ਸੰਨੀ ਨੂੰ ਲੈ ਕੇ ਜਿਹੜੀ ਨਵੀਂ ਡਿਵੈਲਪਮੈਂਟ ਹੈ ਉਹ ਇਹ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਇੱਕ ਵਫਦ ਦੇ ਰੂਪ ਦੇ ਵਿੱਚ ਮੰਗ ਪੱਤਰ ਸੌਂਪਿਆ ਗਿਆ ਹੈ ਪੰਜਾਬ ਦੇ ਡੀਜੀਪੀ ਨੂੰ, ਔਰ ਜਿਹੜਾ ਉਹਨਾਂ ਨੇ ਮੰਗ ਪੱਤਰ ਸੌਂਪਿਆ ਹੈ ਉਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਸੰਦੀਪ ਸਿੰਘ ਸੰਨੀ ਦੇ ਮਾਮਲੇ ਦੇ ਵਿੱਚ ਜਿਹੜਾ ਪੂਰਾ ਘਟਨਾਕ੍ਰਮ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਿਆ ਹੈ ਉਹਦੀ ਜੁਡੀਸ਼ੀਅਲ ਜਾਂਚ ਕਰਾਈ ਜਾਵੇ। ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਕਈ ਮੰਗਾਂ ਉਸ ਮੰਗ ਪੱਤਰ ਦੇ ਵਿੱਚ ਦਰਜ ਨੇ ਜਿਹੜੀਆਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਦੇ ਨਾਮ ਦੇ ਉੱਪਰ ਦਿੱਤਾ ਗਿਆ। ਹਾਲਾਂਕਿ ਉਹ ਹਾਸਲ ਕੀਤਾ ਏਐਸ ਰਾਏ, ਜਿਹੜੇ ਇੱਕ ਹੋਰ ਪੰਜਾਬ ਦੇ ਡੀਜੀਪੀ ਪੱਧਰ ਦੇ ਅਧਿਕਾਰੀ ਨੇ, ਡੀਜੀਪੀ ਨੇ ਉਹ ਵੀ। ਹੁਣ ਸਵਾਲ ਇਹ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਜਦੋਂ ਸੰਦੀਪ ਸਿੰਘ ਸੰਨੀ ਉਹਨਾਂ ਦੇ ਮਾਮਲੇ ਦੇ ਵਿੱਚ ਪੁਲਿਸ ਕੋਲੇ ਸ਼ਿਕਾਇਤ ਲੈ ਕੇ ਗਿਆ, ਮੰਗ ਪੱਤਰ ਲੈ ਕੇ ਗਿਆ, ਤੇ ਇਹ ਸਵਾਲ ਉਹਨਾਂ ਨੇ ਖੜੇ ਕੀਤੇ ਨੇ ਕਿ ਸੁਧੀਰ ਸੂਰੀ ਦੇ ਮਾਮਲੇ ਦੇ ਵਿੱਚ ਸੰਦੀਪ ਸਿੰਘ ਸੰਨੀ ਨੂੰ ਅਦਾਲਤ ਵਿੱਚੋਂ ਜ਼ਮਾਨਤ ਮਿਲਣ ਦੀ ਸੰਭਾਵਨਾ ਸੀ। ਇਹ ਉਸ ਮੰਗ ਪੱਤਰ 'ਚ ਕਿਹਾ ਗਿਆ, ਕਿਉਂਕਿ ਜੇਲ੍ਹ ਦੇ ਵਿੱਚ ਸੰਦੀਪ ਸੰਨੀ ਦਾ ਆਚਰਣ ਕਹਿੰਦੇ ਚੰਗਾ ਸੀ ਔਰ ਸੰਦੀਪ ਸਿੰਘ ਸੰਨੀ ਦਾ ਅਪਰਾਧਿਕ ਰਿਕਾਰਡ ਹੈ ਜਿਹੜਾ ਉਹ ਸੁਧੀਰ ਸੂਰੀ ਦੇ ਮਾਮਲੇ ਤੋਂ ਇਲਾਵਾ ਪੂਰੀ ਤਰ੍ਹਾਂ ਸਾਫ਼ ਹੈ। ਨਾ ਉਹਦਾ ਕਿਸੇ ਖਾੜਕੂ ਧਿਰ ਦੇ ਨਾਲ ਕੋਈ ਸਬੰਧ ਸੀ ਔਰ ਨਾ ਹੀ ਉਹ ਕਿਸੇ ਗੈਂਗ ਦੇ ਨਾਲ ਸੰਬੰਧਿਤ ਸੀ। ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਨੇ। ਹਾਲਾਂਕਿ ਆਹ ਗੱਲਾਂ ਦਾ ਜ਼ਿਕਰ ਉਸ ਮੰਗ ਪੱਤਰ ਦੇ ਵਿੱਚ ਨਹੀਂ ਹੈ। ਉਸ ਮੰਗ ਪੱਤਰ 'ਚ ਕਿਹਾ ਗਿਆ ਹੈ ਕਿ ਇਹ ਜਾਂਚ ਕਰਾਈ ਜਾਣੀ ਚਾਹੀਦੀ ਹੈ ਕਿ ਸੰਦੀਪ ਸੰਨੀ ਨੂੰ ਉਸ ਬੈਰਕ 'ਚ ਕਿਉਂ ਰੱਖਿਆ ਗਿਆ ਜਿਸ ਬੈਰਕ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਫਸਰ ਮੌਜੂਦ ਸੀ, ਕਿਉਂਕਿ ਜਿਹੜਾ ਜੇਲ੍ਹ ਦਾ ਕਾਨੂੰਨ ਹੈ ਉਹ ਇਹ ਕਹਿੰਦਾ ਹੈ, ਜਾਂ ਭਾਰਤ ਦਾ ਕਾਨੂੰਨ ਹੈ ਇਹ ਕਹਿੰਦਾ ਹੈ ਕਿ ਜਿਹੜੇ ਅੰਡਰ ਟਰਾਇਲ ਹੁੰਦੇ ਨੇ, ਮਤਲਬ ਜਿਨ੍ਹਾਂ ਲੋਕਾਂ ਦੇ ਕੇਸਾਂ ਦੇ ਫੈਸਲੇ ਨਹੀਂ ਹੋਏ ਹੁੰਦੇ, ਉਹਨਾਂ ਨੂੰ ਉਸ ਬੈਰਕ 'ਚ ਨਹੀਂ ਰੱਖਿਆ ਜਾ ਸਕਦਾ ਜਿਸ ਬੈਰਕ ਦੇ ਵਿੱਚ ਸਜ਼ਾ ਪਾ ਚੁੱਕੇ ਦੋਸ਼ੀ ਰੱਖੇ ਜਾਂਦੇ ਨੇ। ਮਤਲਬ ਇੱਕ ਹੁੰਦੇ ਨੇ ਕੈਦੀ, ਕੈਦੀ ਜਿਨ੍ਹਾਂ ਨੂੰ ਸਜ਼ਾ ਸੁਣਾਈ ਜਾ ਚੁੱਕੀ ਹੁੰਦੀ ਹੈ, ਕਿਸੇ ਨੂੰ ਇੱਕ ਸਾਲ, ਪੰਜ ਸਾਲ, ਦਸ ਸਾਲ ਉਮਰ ਕੈਦ, ਫਾਂਸੀ, ਉਹ ਕੈਦੀ ਹੁੰਦੇ ਨੇ। ਦੂਸਰਿਆਂ ਨੂੰ ਕਿਹਾ ਜਾਂਦਾ ਹੈ ਬੰਦੀ ਜਾਂ ਅੰਡਰ ਟ੍ਰਾਇਲ, ਅੰਡਰ ਟ੍ਰਾਇਲ ਕਿ ਇਹਨਾਂ ਦਾ ਕੇਸ ਚੱਲ ਰਿਹਾ। ਇਹਨਾਂ ਦੀਆਂ ਬੈਰਕਾਂ ਜੇਲ੍ਹ ਦੇ ਵਿੱਚ ਅਲੱਗ-ਅਲੱਗ ਹੁੰਦੀਆਂ ਨੇ। ਹੁਣ ਜਿਹੜਾ ਰੌਲਾ ਵੱਡਾ ਹੋਇਆ, ਪੰਥਕ ਧਿਰਾਂ ਵਿੱਚ ਪਈਆਂ, ਉਹਨਾਂ ਨੂੰ ਇਹ ਸ਼ੱਕ ਪਿਆ ਕਿ ਸੰਦੀਪ ਸਿੰਘ ਸਨੀ ਔਰ ਸਜ਼ਾ ਵਾਲੇ ਪੁਲਿਸ ਅਫਸਰ, ਝੂਠੇ ਮੁਕਾਬਲਿਆਂ ਵਾਲੇ ਪੁਲਿਸ ਅਫਸਰ ਜਦੋਂ ਇੱਕ ਬੈਰਕ 'ਚ ਆ ਗਏ, ਉਸ ਤੋਂ ਬਾਅਦ ਲੜਾਈ ਝਗੜੇ ਦੀ ਗੱਲ ਬਾਹਰ ਆਈ, ਪਤਾ ਨਹੀਂ ਕੌਣ ਦੋਸ਼ੀ ਹੈ, ਔਰ ਸੂਬਾ ਸਰਹੰਦ ਮਾਰਿਆ ਗਿਆ ਔਰ ਕੇਸ ਸੰਦੀਪ ਸੰਨੀ ਤੇ ਪੈ ਗਿਆ। ਪੁਨਰ ਸੁਰਜੀਤ ਅਕਾਲੀ ਦਲ ਦੀ ਮੰਗ ਹੈ ਕਿ ਇਹਦੀ ਜਾਂਚ ਕੀਤੀ ਜਾਵੇ, ਅਜਿਹਾ ਕਿਉਂ ਵਾਪਰਿਆ? ਕੀ ਉਹਨਾਂ ਨੂੰ ਜਾਣਬੁੱਝ ਕੇ ਇਕੱਠਾ ਕੀਤਾ ਗਿਆ? ਕੀ ਕਿਸੇ ਸਾਜ਼ਿਸ਼ ਤਹਿਤ ਉੱਥੇ ਲੋਕ ਇਕੱਠੇ ਹੋਏ? ਇਹਦੇ ਪਿੱਛੇ ਜ਼ਿੰਮੇਦਾਰ ਕੌਣ ਹੈ? ਕੋਈ ਤਾਂ ਜ਼ਿੰਮੇਦਾਰ ਹੋਊਗਾ ਨਾ। ਜਦੋਂ ਦੋ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਲੋਕ ਆ ਗਏ, ਇੱਕ ਸਜ਼ਾ ਹਾਸਲ ਕਰ ਚੁੱਕੇ ਕੈਦੀ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਔਰ ਇੱਕ ਪਾਸੇ ਸੰਦੀਪ ਸੰਨੀ, ਇਹ ਮੰਗ ਲੈ ਕੇ ਗਏ ਨੇ। ਹੁਣ ਅਗਰ ਇਹ ਮੰਗ ਨਹੀਂ ਮੰਨੀ ਜਾਂਦੀ, ਹਜੇ ਤੱਕ ਕਿਸੇ ਤਰ੍ਹਾਂ ਦੀ ਜਾਂਚ ਦਾ ਹੁਕਮ ਨਹੀਂ ਹੋਇਆ, ਅਗਰ ਇਹ ਮੰਗ ਨਹੀਂ ਮੰਗੀ ਜਾਂ ਮੰਨੀ ਜਾਂਦੀ ਤੇ ਪੁਨਰ ਸੁਰਜੀਤ ਅਕਾਲੀ ਦਲ ਅੰਦੋਲਨ ਖੜਾ ਕਰ ਸਕਦਾ ਇਹਦੇ ਤੇ। ਔਰ ਪੰਜਾਬ 'ਚ ਇਸ ਤਰ੍ਹਾਂ ਦੇ ਸਿੱਖ ਮੁੱਦਿਆਂ ਤੇ, ਹੁਣ ਇਹ ਮੁੱਦਾ ਪੰਥਕ ਕਿਵੇਂ ਬਣ ਗਿਆ, ਸਿੱਖ ਮੁੱਦਾ ਕਿਵੇਂ ਬਣ ਗਿਆ? ਸਿੱਖ ਮੁੱਦਾ ਇਹ ਇਸ ਰੂਪ 'ਚ ਬਣ ਗਿਆ ਕਿਉਂਕਿ ਜਿਹੜਾ ਬੰਦਾ ਮਾਰਿਆ ਗਿਆ ਜਾਂ ਦੁਨੀਆ ਤੋਂ ਚਲਿਆ ਗਿਆ, ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਸੂਬਾ ਸਿੰਘ, ਉਹ ਝੂਠੇ ਪੁਲਿਸ ਮੁਕਾਬਲਿਆਂ ਦਾ ਦੋਸ਼ੀ ਹੈ। ਔਰ ਸਿੱਖਾਂ ਦੀ ਲੰਮੇ ਸਮੇਂ ਤੋਂ ਇਹ ਮੰਗ ਰਹੀ ਹੈ ਕਿ ਝੂਠੇ ਪੁਲਿਸ ਮੁਕਾਬਲੇ ਦੇ ਜਿਹੜੇ ਦੋਸ਼ੀ ਪੁਲਿਸ ਅਫਸਰ ਹੈ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਬਹੁਤ ਸਾਰੇ ਪੁਲਿਸ ਅਫਸਰ ਸੀਬੀਆਈ ਦੀ ਅਦਾਲਤ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਸਾਬਤ ਕੀਤੇ ਨੇ। ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਸੌ ਸਵਾ ਸੌ ਦੇ ਕਰੀਬ ਇਸ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਅਫਸਰ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਕੇਸਾਂ ਦੇ ਵਿੱਚ। ਇਸ ਕਰਕੇ ਸਿੱਖਾਂ ਦੇ ਜ਼ਖਮ ਹਰੇ ਹੋਏ ਨੇ। ਜਿਹੜੀ ਗੱਲ ਹੈ ਨਾ ਵੀ ਇਹ ਮੁੱਦਾ ਸਿੱਖਾਂ ਦਾ ਕਿਵੇਂ ਬਣ ਗਿਆ, ਹੁਣ ਪੰਥਕ ਲੋਕਾਂ ਨੂੰ, ਸਿੱਖ ਲੋਕਾਂ ਨੂੰ ਇਸ ਗੱਲ ਦੀ ਚਿੰਤਾ ਹੋਈ, ਪੁਨਰ ਸੁਰਜੀਤ ਅਕਾਲੀ ਦਲ ਵਾਲਿਆਂ ਨੂੰ, ਕਿ ਇਲਜ਼ਾਮ ਲੱਗਿਆ ਸੰਦੀਪ ਸਿੰਘ ਸਨੀ ਤੇ ਮਰਡਰ ਦਾ, ਤੇ ਉਹ ਬੰਦਾ ਸੰਦੀਪ ਸੰਨੀ ਦੀ ਬੈਰਕ 'ਚ ਕਿਵੇਂ ਆ ਗਿਆ ਜਿਹੜਾ ਆ ਹੀ ਨਹੀਂ ਸੀ ਸਕਦਾ? ਤੇ ਆਇਆ ਵੀ ਉਹ ਬੰਦਾ ਹੈ ਜਿਹਦੇ ਤੇ ਝੂਠੇ ਪੁਲਿਸ ਮੁਕਾਬਲੇ ਕਰਨ ਦਾ ਇਲਜ਼ਾਮ ਹੈ।
ਇਸ ਕਰਕੇ ਇਹ ਮੁੱਦਾ ਵੱਡਾ ਹੋ ਗਿਆ ਔਰ ਮੈਨੂੰ ਇਹ ਲੱਗਦਾ ਕਿ ਪੁਨਰ ਸੁਰਜੀਤ ਅਕਾਲੀ ਦਲ ਨੇ ਇਹ ਸ਼ਿਕਾਇਤ ਦੇ ਕੇ, ਇਹ ਮੰਗ ਪੱਤਰ ਦੇ ਕੇ ਅੰਦੋਲਨ ਦਾ ਰਾਹ ਵੀ ਪੱਧਰਾ ਕਰ ਲਿਆ ਵੀ ਜੇ ਸਾਡੀ ਮੰਗ ਨਹੀਂ ਮੰਨੀ ਜਾਂਦੀ ਤੇ ਅਸੀਂ ਇਸ ਅੰਦੋਲਨ ਨੂੰ ਵੱਡੇ ਕਰਾਂਗੇ। ਔਰ ਦੂਸਰਾ, ਉਹਨਾਂ ਨੇ ਗਰਾਊਂਡ ਬਣਾਉਣੀ ਸ਼ੁਰੂ ਕਰਤੀ ਸੰਦੀਪ ਸੰਨੀ ਦੀ, ਕਿਉਂਕਿ ਅਗਰ ਸੰਦੀਪ ਸੰਨੀ ਨੂੰ ਜਾਂਚ ਨਹੀਂ ਹੋਊਗੀ ਮਾਮਲੇ ਦੀ, ਇਹਦਾ ਇਹ ਮੰਨਿਆ ਜਾਊਗਾ ਕਿ ਸੰਦੀਪ ਸੰਨੀ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਫਿਰ ਉਹ ਹਾਈ ਕੋਰਟ 'ਚ ਜਾਣਗੇ ਕਿ ਹਾਈ ਕੋਰਟ ਹੁਕਮ ਕਰੇ ਤੇ ਇਸ ਮਾਮਲੇ ਦੀ ਜਾਂਚ ਹੋਵੇ, ਕਿਉਂਕਿ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਦੇ ਵਿੱਚ ਵੀ ਪਹਿਲਾਂ ਤਾਂ ਪੰਜਾਬ ਸਰਕਾਰ ਮੰਨਦੀ ਨਹੀਂ ਸੀ, ਨਾ ਡੀਜੀਪੀ ਮੰਨਦੇ ਸੀ ਕਿ ਉਹਦੀ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ। ਪਰ ਜਦੋਂ ਹਾਈ ਕੋਰਟ ਨੇ ਜਾਂਚ ਕਰਾਈ ਤੇ ਇਹ ਗੱਲ ਸਾਹਮਣੇ ਆ ਗਈ ਕਿ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ, ਖਰੜ ਥਾਣੇ 'ਚ ਹੋਈ ਹੈ, ਸੀਆਈਏ 'ਚ, ਜੇਲ੍ਹ 'ਚ ਨਹੀਂ, ਸੀਆਈਏ ਥਾਣੇ 'ਚ ਹੋਈ ਹੈ। ਇਹਦਾ ਮਤਲਬ ਹੈ ਪੁਲਿਸ ਦੇ ਅਫਸਰ, ਛੋਟੇ ਅਧਿਕਾਰੀ ਵੱਡੇ ਅਧਿਕਾਰੀਆਂ ਨੂੰ ਗੁੰਮਰਾਹ ਕਰ ਗਏ, ਡੀਜੀਪੀ ਨੂੰ ਝੂਠ ਬੋਲਤਾ, ਮੁੱਖ ਮੰਤਰੀ ਨੂੰ ਝੂਠ ਬੋਲਤਾ ਕਿ ਇੱਥੇ ਇੰਟਰਵਿਊ ਨਹੀਂ ਹੋਈ ਪੰਜਾਬ 'ਚ, ਤੇ ਡੀਜੀਪੀ ਔਰ Bhagwant mann ਦੀ ਪੂਰੇ ਮੀਡੀਆ 'ਚ, ਪੂਰੇ ਪੰਜਾਬ 'ਚ ਬਦਨਾਮੀ ਹੋਈ ਵੀ ਤੁਸੀਂ ਝੂਠ ਬੋਲਿਆ। ਉਹਨਾਂ ਨੇ ਭਰੋਸਾ ਕਰ ਲਿਆ ਛੋਟੇ ਅਫਸਰਾਂ ਤੇ। ਇਸ ਕਰਕੇ ਇਹ ਹਾਈ ਕੋਰਟ ਵੀ ਜਾਣਗੇ। ਅਗਰ ਹਾਈ ਕੋਰਟ ਹੁਕਮ ਕਰ ਦਿੰਦੀ ਹੈ ਜਾਂਚ ਦੀ, ਤੇ ਫਿਰ ਉਹ ਅਫਸਰ, ਉਹਨਾਂ ਦੀ ਭੂਮਿਕਾ ਆਊਗੀ ਵੀ ਕਿਹੜੇ ਅਫਸਰ ਸੀ ਜਿਨ੍ਹਾਂ ਨੇ ਇਹਨਾਂ ਨੂੰ ਇੱਕ ਬੈਰਕ 'ਚ ਪਹੁੰਚਾਇਆ, ਜਾਂ ਇਹ ਇੱਕ ਬੈਰਕ 'ਚ ਕਿਵੇਂ ਇਕੱਠੇ ਹੋ ਗਏ, ਕਿੰਨੇ ਦਿਨ ਰਹੇ, ਇੱਕ ਦਿਨ ਰਹੇ, ਦੋ ਦਿਨ ਰਹੇ, ਅੱਧਾ ਘੰਟਾ ਰਹੇ। ਫਿਰ ਪਤਾ ਲੱਗੂਗਾ ਕਿ ਜਿਹੜਾ ਇਹ ਸੂਬਾ ਸਿੰਘ ਦਾ ਮਰਡਰ ਹੈ ਉਹ ਕਿੰਨਾ ਹਾਲਾਤਾਂ ਦੇ ਵਿੱਚ ਅਤੇ ਕਿਉਂ ਹੋਇਆ, ਉਹਦੇ ਲਈ ਕੌਣ ਦੋਸ਼ੀ ਹੈ। ਹਜੇ ਤਾਂ ਸੰਦੀਪ ਸੰਨੀ ਤੇ ਪਰਚਾ ਦੇਤਾ, ਪਰ ਜਾਂਚ ਤੋਂ ਬਾਅਦ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ ਵੀ ਪਹਿਲਾਂ ਹਮਲਾ ਕਰਨ ਵਾਲੇ ਕੌਣ ਸੀ। ਕੀ ਉਹ ਸੂਬਾ ਸਰਹੰਦ ਨੇ ਪਹਿਲਾਂ ਹਮਲਾ ਕੀਤਾ ਤੇ ਸੰਦੀਪ ਸੰਨੀ ਆਪਣਾ ਬਚਾਅ ਕਰ ਰਿਹਾ ਸੀ, ਜਾਂ ਸੰਦੀਪ ਸੰਨੀ ਨੇ ਹਮਲਾ ਕੀਤਾ, ਦੂਜੀ ਧਿਰ ਆਪਣਾ ਬਚਾਅ ਕਰ ਰਹੀ ਸੀ? ਇਹ ਪਤਾ ਲੱਗੂਗਾ ਜਾਂਚ 'ਚ। ਇਸ ਕਰਕੇ ਪਰ ਸੰਦੀਪ ਸੰਨੀ ਦੀ ਜਿਹੜੀ ਗਰਾਊਂਡ ਹੈ ਉਹ ਪੁਨਰ ਸੁਰਜੀਤ ਅਕਾਲੀ ਦਲ ਨੇ ਬਣਾ ਦਿੱਤੀ, ਔਰ ਅਗਰ ਇਸ ਮਾਮਲੇ 'ਚ ਜਾਂਚ ਨਹੀਂ ਹੁੰਦੀ ਤੇ ਇਹ ਮੰਨਿਆ ਜਾਊਗਾ ਸੰਦੀਪ ਸਿੰਘ ਦਾ ਜਿਹੜਾ ਪੱਖ ਹੈ ਉਹ ਲੋਕਾਂ ਦੇ ਵਿੱਚ ਹਮਦਰਦੀ ਵਾਲਾ ਜਾਊਗਾ ਕਿ ਪਤਾ ਨਹੀਂ ਸੰਦੀਪ ਸੰਨੀ ਦਾ ਜਿਹੜਾ ਪਰਚਾ ਦਿੱਤਾ ਹੈ ਉਹ ਕਿਵੇਂ ਬਣਿਆ, ਉਹਦੇ ਪਿੱਛੇ ਕਾਰਨ ਕਿਵੇਂ ਬਣੇ। ਇਸ ਕਰਕੇ ਗਰਾਊਂਡ ਸੰਦੀਪ ਸੰਨੀ ਦੀ ਬਤੌਰ ਕੈਂਡੀਡੇਟ ਬਣਾਤੀ। ਹੁਣ ਜਿਹੜਾ ਤੁਹਾਡਾ ਸਵਾਲ ਸੀ ਨਾਲ ਹੀ, ਸੰਦੀਪ ਸੰਨੀ ਅੰਮ੍ਰਿਤਪਾਲ ਸਿੰਘ ਤੋਂ ਕਾਫੀ ਪ੍ਰਭਾਵਿਤ ਸੀ ਪਹਿਲਾਂ।
ਅੰਮ੍ਰਿਤ ਵੀ ਛਕਿਆ ਸੰਦੀਪ ਸੰਨੀ ਨੇ, ਜੋ ਪਤਾ ਲੱਗਿਆ, ਤੇ ਉਹ ਕਾਫੀ ਪ੍ਰਭਾਵਿਤ ਸੀ। ਹੁਣ ਪੁਨਰ ਸੁਰਜੀਤ ਅਕਾਲੀ ਦਲ ਔਰ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਹਦਾ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੈ, ਅਗਰ ਤਾਂ ਇਹ ਸਾਂਝਾ ਉਮੀਦਵਾਰ ਬਣਾ ਲੈਂਦੇ ਨੇ ਸੰਦੀਪ ਸਿੰਘ ਸੰਨੀ ਨੂੰ, ਤੇ ਕਿਉਂਕਿ ਅੰਮ੍ਰਿਤਪਾਲ ਸਿੰਘ ਦੀ party ਦੀ ਔਰ ਅੰਮ੍ਰਿਤਪਾਲ ਸਿੰਘ ਦੀ ਆਪਣੀ ਫੈਨ ਫੋਲੋਇੰਗ ਬਹੁਤ ਹੈ, ਤਰਨ ਤਾਰਨ ਦੇ ਲੋਕਾਂ ਨੇ ਤਾਂ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਐਮਪੀ ਚੁਣ ਲਿਆ। ਅਗਰ ਅੰਮ੍ਰਿਤਪਾਲ ਸਿੰਘ ਔਰ ਪੁਨਰ ਸੁਰਜੀਤ ਅਕਾਲੀ ਦਲ ਦਾ ਕੈਂਡੀਡੇਟ ਬਣ ਜਾਂਦਾ ਹੈ ਸੰਦੀਪ ਸਿੰਘ ਸੰਨੀ, ਤੇ ਉਹ ਇੱਕ ਤਕੜਾ ਦਾਅਵੇਦਾਰ ਉੱਥੇ ਜ਼ਿਮਨੀ ਚੋਣ ਜਿੱਤਣ ਦਾ ਬਣ ਸਕਦਾ ਹੈ, ਕਿਉਂਕਿ ਭਾਰਤ ਦਾ ਕਾਨੂੰਨ ਸਿਰਫ ਉਸ ਵੇਲੇ ਕੋਈ ਵਿਅਕਤੀ ਚੋਣ ਨਹੀਂ ਲੜ ਸਕਦਾ ਜਦੋਂ ਉਹਦੇ ਤੇ ਦੋ ਸਾਲ ਜਾਂ ਉਸ ਤੋਂ ਵੱਧ ਦੀ ਉਸ ਨੂੰ ਸਜ਼ਾ ਹੋਈ ਹੋਵੇ ਔਰ ਉਸ ਸਜ਼ਾ ਤੇ ਕਿਸੇ ਉੱਪਰਲੀ ਅਦਾਲਤ ਨੇ ਰੋਕ ਨਾ ਲਾਈ ਹੋਵੇ। ਸੰਦੀਪ ਸੰਨੀ ਨੂੰ ਹਜੇ ਕਿਸੇ ਮਾਮਲੇ 'ਚ ਸਜ਼ਾ ਨਹੀਂ ਹੋਈ, ਸੁਧੀਰ ਸੂਰੀ ਵਾਲਾ ਕੇਸ ਉਹਦਾ ਹਜੇ ਚੱਲ ਰਿਹਾ। ਹੁਣ ਅਜਿਹੇ ਹਾਲਾਤਾਂ 'ਚ ਅਗਰ ਅੰਮ੍ਰਿਤਪਾਲ ਸਿੰਘ ਦੀ ਧਿਰ ਪੁਨਰ ਸੁਰਜੀਤ ਅਕਾਲੀ ਦਲ ਇਹ ਸਾਂਝਾ ਉਮੀਦਵਾਰ ਬਣਾ ਦਿੰਦੇ ਨੇ, ਤੇ ਫਿਰ ਸੰਦੀਪ ਸੰਨੀ ਇੱਕ ਤਕੜਾ ਮੁਕਾਬਲੇ ਵਾਲਾ ਉਮੀਦਵਾਰ ਉਸ ਹਲਕੇ 'ਚ ਬਣ ਸਕਦਾ, ਕਿਉਂਕਿ ਉੱਥੇ ਲੋਕਾਂ ਦੀ ਵਿਚਾਰਧਾਰਾ ਸ਼ੁਰੂ ਤੋਂ ਇਹ ਰਹੀ ਹੈ ਕਿ ਬਹੁਤ ਸਾਰੇ ਮਾਮਲਿਆਂ 'ਚ ਸਾਨੂੰ ਇਨਸਾਫ ਚਾਹੀਦਾ ਹੈ। ਸੂਬਾ ਸਰਹੰਦ ਵਰਗੇ ਜਿਹੜੇ ਪੁਲਿਸ ਅਫਸਰ ਸੀ, ਇਹ ਬਹੁਤਾ ਸਮਾਂ ਤਰਨ ਤਾਰਨ, ਅਜਨਾਲਾ ਉਹਨਾਂ ਜ਼ਿਲ੍ਹਿਆਂ 'ਚ ਰਹੇ ਨੇ ਔਰ ਇਹਨਾਂ ਦੇ ਉੱਤੇ ਕਈ ਪੁਲਿਸ ਮੁਕਾਬਲਿਆਂ ਦੇ ਇਲਜ਼ਾਮ ਰਹੇ ਨੇ। ਹੁਣ ਉਹਨਾਂ ਦੇ ਵਿੱਚੋਂ ਕਿੰਨੇ ਝੂਠੇ ਸੀ, ਕਿੰਨੇ ਸੱਚੇ ਸੀ, ਕਿਉਂਕਿ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੀ ਤਾਂ ਜਾਂਚ ਹੀ ਨਹੀਂ ਹੋਈ ਨਾ। ਸਤਾਨਵੇਂ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਵਾਅਦਾ ਸੀ ਕਿ ਅਸੀਂ ਕਮਿਸ਼ਨ ਬਣਾ ਕੇ ਜਾਂਚ ਕਰਾਂਗੇ ਝੂਠੇ ਪੁਲਿਸ ਮੁਕਾਬਲਿਆਂ ਦੀ, ਉਹਨਾਂ ਨੇ ਬਣਾਇਆ ਨਹੀਂ। ਲੋਕਾਂ ਦੇ ਜ਼ਖਮ ਹਰੇ ਹੋ ਜਾਂਦੇ ਨੇ ਜਦੋਂ ਵੀ ਝੂਠੇ ਪੁਲਿਸ ਮੁਕਾਬਲੇ ਦੇ ਕਿਸੇ ਦੋਸ਼ੀ ਨੂੰ ਸਜ਼ਾ ਦਿੱਤੀ ਜਾਂਦੀ ਹੈ। ਸਾਰੇ ਅਮਨ ਪਸੰਦ ਲੋਕ ਇਹ ਚਾਹੁੰਦੇ ਨੇ ਕਿ ਕੋਈ ਬੇਕਸੂਰਾ ਉਹਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ ਔਰ ਝੂਠਾ ਪੁਲਿਸ ਮੁਕਾਬਲਾ ਨਹੀਂ ਕੀਤਾ ਜਾਣਾ ਚਾਹੀਦਾ। ਔਰ ਸਾਡੇ ਐਦਾਂ ਦੇ ਪੁਲਿਸ ਅਫਸਰ ਵੀ ਨੇ ਜਿਹੜੇ ਜਾਨਾਂ ਬਚਾਉਂਦੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਨੇ ਤਾਂ ਦੂਰ ਦੀ ਗੱਲ ਹੈ, ਉਹ ਝੂਠੇ ਪੁਲਿਸ ਮੁਕਾਬਲੇ ਕਰਨ ਵਾਲਿਆਂ ਦੇ ਖਿਲਾਫ ਸਟੈਂਡ ਲੈਂਦੇ ਰਹੇ ਨੇ, ਐਦਾਂ ਦੇ ਪੁਲਿਸ ਅਫਸਰ ਵੀ ਰਹੇ ਨੇ। ਇਸ ਕਰਕੇ ਇਹ ਮੁੱਦਾ ਉਹਨਾਂ ਇਲਾਕਿਆਂ ਦੇ ਵਿੱਚ ਵੱਡਾ ਹੈ। ਇਸ ਕਰਕੇ ਅਗਰ ਸੰਦੀਪ ਸਿੰਘ ਸੰਨੀ ਨੂੰ ਇਹ ਉਮੀਦਵਾਰ ਬਣਾ ਦਿੱਤਾ ਜਾਂਦਾ ਹੈ ਤੇ ਉੱਥੇ ਮੁਕਾਬਲਾ ਤਕੜਾ ਬਣਨ ਦੀ ਸੰਭਾਵਨਾ ਹੈ।
ਬਿਲਕੁਲ ਸਹੀ ਹੈ। ਸੋ ਡੱਲਾ ਜੀ, ਮੈਂ ਇੱਥੇ ਜ਼ਰੂਰ ਅੱਗੇ ਵੀ ਸਮਝਣਾ ਚਾਹਾਂਗੀ ਕਿ ਅਗਰ ਪੰਥਕ ਧਿਰਾਂ ਵੱਲੋਂ ਸਾਂਝਾ ਉਮੀਦਵਾਰ ਸੰਦੀਪ ਸਿੰਘ ਸੰਨੀ ਬਣਦਾ ਹੈ ਤਾਂ ਇਸ ਦੇ ਨਾਲ ਹੀ ਮੁਕਾਬਲੇ ਨੂੰ ਵੀ ਅਗਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਮੁਕਾਬਲਾ ਕਿਸ ਕਿਸ ਦੇ ਨਾਲ ਰਹੇਗਾ? ਸ਼੍ਰੋਮਣੀ ਅਕਾਲੀ ਦਲ ਦੇ ਨਾਲ, aam aadmi party ਦੇ ਨਾਲ, BJP ਦੀ ਸਥਿਤੀ ਵੀ ਜ਼ਰੂਰ ਸਾਫ਼ ਕਰਨਾ, ਕਾਂਗਰਸ ਨੂੰ ਲੈ ਕੇ ਵੀ ਜੋ ਹੈ ਗੱਲ ਜ਼ਰੂਰ ਸਾਂਝੀ ਕਰਿਓ, ਮੁਕਾਬਲਾ ਕਿਸ ਤਰ੍ਹਾਂ ਦਾ ਬਣਦਾ ਦਿਖਦਾ ਫਿਰ?
ਦੇਖੋ, ਹਜੇ ਤੱਕ ਤਾਂ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਦਾ ਕੈਂਡੀਡੇਟ ਜਾਰੀ ਕੀਤਾ ਗਿਆ। ਉਹ ਆਜ਼ਾਦ ਗਰੁੱਪ ਸੀ, ਬੀਬੀ ਰੰਧਾਵਾ ਉਹ ਕੈਂਡੀਡੇਟ ਨੇ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਦੇ। ਪਰ ਜਦੋਂ ਅੰਮ੍ਰਿਤਪਾਲ ਸਿੰਘ lok ਸਭਾ ਦੀ ਚੋਣ ਲੜਿਆ, ਉਦੋਂ ਅਕਾਲੀ ਦਲ ਦੇ ਕਈ ਲੀਡਰਾਂ ਨੇ ਕਿਹਾ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਕੈਂਡੀਡੇਟ ਨਹੀਂ ਖੜਾ ਕਰਨਾ ਚਾਹੀਦਾ, ਤੇ ਉਦੋਂ ਇਹਦਾ ਨੁਕਸਾਨ ਵੀ ਉਸ ਵੇਲੇ ਅਕਾਲੀ ਦਲ ਨੂੰ ਬਹੁਤ ਸਾਰੀਆਂ ਸੀਟਾਂ ਤੇ ਹੋਇਆ, ਕਿਉਂਕਿ ਪੰਥਕ ਮੁੱਦਿਆਂ ਵਾਲੇ ਲੋਕ ਨਾਰਾਜ਼ ਹੋਏ। ਹੁਣ ਅਗਰ ਸੰਦੀਪ ਸੰਨੀ ਸਾਂਝਾ ਉਮੀਦਵਾਰ ਬਣਦਾ ਹੈ ਤੇ ਕੀ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਆਪਣਾ ਕੈਂਡੀਡੇਟ ਵਾਪਸ ਲੈਣਗੇ? ਉਹਦੀ ਸੰਭਾਵਨਾ ਬਹੁਤ ਘੱਟ ਲੱਗਦੀ ਹੈ, ਕਿਉਂਕਿ ਉਮੀਦਵਾਰ ਉਹਨਾਂ ਨੇ ਐਲਾਨ ਦਿੱਤਾ ਆਜ਼ਾਦ ਗਰੁੱਪ ਤੋਂ ਬੀਬੀ ਰੰਧਾਵਾ। ਇਹਦਾ ਮਤਲਬ ਹੈ ਕਿ ਇੱਕ ਪਾਸੇ ਫਿਰ ਸੰਦੀਪ ਸੰਨੀ ਹੋਊਗਾ, ਜਾਂ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਹੋਏਗਾ, ਜਾਂ ਹੋਏਗਾ ਅੰਮ੍ਰਿਤਪਾਲ ਔਰ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਸਾਂਝੇ ਤੌਰ ਤੇ, ਸਾਰੀਆਂ ਧਿਰਾਂ ਦਾ। ਅਜਿਹੇ ਹਾਲਾਤਾਂ ਦੇ ਵਿੱਚ ਇਹ ਗੱਲਾਂ ਤੁਰਨੀਆਂ ਵੀ ਕੀ ਹੁਣ ਸੁਖਬੀਰ ਬਾਦਲ ਆਪਣਾ ਕੈਂਡੀਡੇਟ ਵਾਪਸ ਲਊਗਾ ਜਾਂ ਨਹੀਂ ਲਊਗਾ, ਇਹ ਗੱਲਾਂ ਚੱਲਦੀਆਂ ਰਹਿਣੀਆਂ ਨੇ। Aam aadmi party ਕਿਹਨੂੰ ਉਤਾਰਦੀ ਹੈ? ਕੀ ਉਸੇ ਹਰਮੀਤ ਸਿੰਘ ਸੰਧੂ ਨੂੰ ਉਤਾਰਿਆ ਜਾਊਗਾ ਜਿਹੜਾ ਕਿਸੇ ਸਮੇਂ ਅਕਾਲੀ ਦਲ 'ਚ ਸੀ? ਉਹ ਆਜ਼ਾਦ ਵੀ ਜਿੱਤੇ, ਫਿਰ ਅਕਾਲੀ ਦਲ 'ਚ ਸ਼ਾਮਲ ਹੋਏ। ਪਿਛਲੀਆਂ ਦੋ ਵਾਰੀਆਂ ਲਗਾਤਾਰ ਹਰਮੀਤ ਸਿੰਘ ਸੰਧੂ ਆਪ ਚੋਣ ਹਾਰੇ ਵੀ ਨੇ। Aam Aadmi party ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਹਰਮੀਤ ਸਿੰਘ ਸੰਧੂ ਨੂੰ Aam Aadmi party ਆਪਣੇ 'ਚ ਸ਼ਾਮਲ ਕਰਾਉਂਦੀ ਹੈ। ਕੀ ਉਹ ਉਹਨਾਂ ਨੂੰ ਟਿਕਟ ਦੇਣਗੇ ਜਿਹੜੇ ਦੂਜੀ party 'ਚੋਂ ਆਏ ਨੇ, ਅਕਾਲੀ ਦਲ 'ਚੋਂ ਆਏ ਨੇ? ਹਾਲਾਂਕਿ ਉਹ ਅਕਾਲੀ ਦਲ ਛੱਡਤਾ ਸੀ, ਫੇਰ ਆਏ ਨੇ, ਜਾਂ ਆਪਣੇ ਕਿਸੇ ਵਲੰਟੀਅਰ ਵਰਕਰ ਨੂੰ ਟਿਕਟ ਦੇਣਗੇ? ਤਰਨ ਤਾਰਨ ਦੇ ਵਿੱਚ ਇਹ ਵੀ ਗੱਲ ਬਹੁਤ ਵੱਡੀ ਹੈ ਕਿ Aam Aadmi party ਦੇ ਵਿੱਚ ਵੀ ਕਈ ਦਾਅਵੇਦਾਰ ਨੇ ਜਿਹੜੇ ਚਾਹੁੰਦੇ ਨੇ ਕਿ ਟਿਕਟ ਬਾਹਰੋਂ ਆਏ ਕੈਂਡੀਡੇਟ ਨੂੰ ਨਾ ਦੇ ਕੇ ਸਾਨੂੰ ਦਿੱਤੀ ਜਾਵੇ। ਇਹ ਵੀ ਨਿਰਭਰ ਕਰਦਾ ਹੈ ਕਿ Aam Aadmi party ਟਿਕਟ ਕਿਸ ਨੂੰ ਦਿੰਦੀ ਹੈ। ਕਾਂਗਰਸ 'ਚ ਹਜੇ ਮੱਥਾ ਪੱਚੀ ਚੱਲ ਰਹੀ ਹੈ ਕਿ ਅਸੀਂ ਕਿਹੜਾ ਕੈਂਡੀਡੇਟ ਦਈਏ। ਕਾਂਗਰਸ 'ਚ ਜਿਹੜਾ ਵੀ ਕੈਂਡੀਡੇਟ ਆਊਗਾ, ਕਾਂਗਰਸ 'ਚ ਇਹ ਖਤਰਾ ਬਣਿਆ ਹੋਇਆ ਕਿ ਕਿਹੜੇ ਧੜੇ ਦਾ ਆਉਂਦਾ ਹੈ, ਕਿਉਂਕਿ ਕਾਂਗਰਸ ਦੀ ਬਦਕਿਸਮਤੀ ਇਹ ਹੈ ਕਿ ਲੁਧਿਆਣੇ 'ਚ ਜਦੋਂ ਆਸ਼ੂ ਚੋਣ ਲੜਿਆ, ਨਾ ਉੱਥੇ ਲੀਡਰ ਆਫ ਓਪੋਜੀਸ਼ਨ ਨੂੰ ਸੱਦਿਆ ਗਿਆ ਜਾਂ ਗਏ ਉਹ, ਨਾ ਉੱਥੇ ਰਾਜਾ ਵੜਿੰਗ ਗਿਆ। ਹਾਲਾਂਕਿ ਇਹ ਤੈਅ ਨਹੀਂ ਹੋਇਆ ਕਿ ਉਹ ਸੱਦੇ ਨਹੀਂ ਗਏ ਜਾਂ ਆਏ ਨਹੀਂ, ਪਰ ਉਹ ਹੈ ਨਹੀਂ ਸੀ ਉੱਥੇ। ਹੁਣ ਤਰਨ ਤਾਰਨ 'ਚ ਵੀ ਉਹੀ ਸਥਿਤੀ ਹੈ। ਅਗਰ ਕਾਂਗਰਸ ਦਾ ਕੋਈ ਕੈਂਡੀਡੇਟ ਆਉਂਦਾ ਹੈ, ਉਹ ਕਿਸ ਧੜੇ ਦਾ ਆਉਂਦਾ ਹੈ, ਕਿ ਬਾਕੀ ਧੜੇ ਸਮਰਥਨ ਕਰਦੇ ਆ ਜਾਂ ਨਹੀਂ ਕਰਦੇ। ਮਤਲਬ ਕਿ ਕਾਂਗਰਸ ਦੀ ਟਿਕਟ ਦੇ ਨਾਲ ਹੀ ਕਾਂਗਰਸ ਦੀ ਫੁੱਟ ਦਾ ਪੱਧਰ ਕੀ ਹੈ, ਜਿਵੇਂ ਦਰਿਆਵਾਂ ਦਾ ਪੱਧਰ ਨਾਪਦੇ ਆ ਨਾ ਜੀ, ਵੀ ਭਾਖੜਾ ਸੋਲਾਂ ਸੌ ਅੱਸੀ ਤੋਂ ਬਾਅਦ ਪਾਣੀ ਛੱਡਣਾ ਪੈਂਦਾ। ਕਾਂਗਰਸ ਦੀ ਫੁੱਟ ਦਾ ਪੱਧਰ ਕੀ ਹੈ ਕੈਂਡੀਡੇਟ ਆਉਣ ਤੋਂ ਬਾਅਦ, ਕਾਂਗਰਸ ਦੀ ਗੱਲ ਫੇਰ ਕਰਨੀ ਬਣਦੀ ਹੈ। ਪਹਿਲਾਂ ਕਾਂਗਰਸ ਦਾ ਕੈਂਡੀਡੇਟ ਆ ਜੇ, ਇਹ ਪਤਾ ਲੱਗ ਜੇ ਕਿਸ ਧੜੇ ਦਾ, ਕਿ ਬਾਕੀ ਧੜੇ ਨਾਲ ਖੜੇ ਨੇ ਜਾਂ ਉੱਥੇ ਵੀ ਅੱਧੇ ਧੜੇ ਆਉਣਗੇ, ਅੱਧੇ ਧੜੇ ਨਹੀਂ ਆਉਣਗੇ। ਇਸ ਕਰਕੇ ਕਾਂਗਰਸ ਦੀ ਕਹਾਣੀ ਤਾਂ ਉਸ ਪਾਸੇ ਚਲੀ ਜਾਂਦੀ ਹੈ। ਬੀਜੇਪੀ ਨੇ ਆਪਣੇ ਸਥਾਨਕ ਲੀਡਰ ਨੂੰ ਟਿਕਟ ਦਿੱਤੀ ਹੈ, ਸਿੱਖ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਸਿੱਖ ਭਾਈਚਾਰੇ ਚੋਂ, ਪਰ ਬੀਜੇਪੀ ਬਹੁਤ ਕੁਝ ਕਰਨ ਦੀ ਸਥਿਤੀ 'ਚ ਉੱਥੇ ਮੈਨੂੰ ਨਹੀਂ ਦਿਖਦੀ। ਹਾਂ, ਅਗਰ ਹੜ੍ਹਾਂ ਦੇ ਮੌਕੇ ਤੇ ਬੀਜੇਪੀ ਉੱਥੇ, ਕਿਉਂਕਿ ਬੀਜੇਪੀ ਵੱਲੋਂ ਵੀ ਉੱਥੇ ਕਿੱਟਾਂ ਵੰਡੀਆਂ ਜਾ ਰਹੀਆਂ ਨੇ, ਰਾਹਤ ਕਿੱਟਾਂ, ਬੀਜੇਪੀ ਦੀ ਲੀਡਰਸ਼ਿਪ ਕਿਸ ਰੂਪ 'ਚ ਮਦਦ ਕਰਦੀ ਹੈ ਇਹ ਵੀ ਨਿਰਭਰ ਕਰੂਗਾ, ਪਰ ਬੀਜੇਪੀ ਉੱਥੇ ਮੁਕਾਬਲੇ 'ਚ ਨਹੀਂ ਹੈ, ਜਿੱਤ ਹਾਰ ਦੀ ਦੌੜ 'ਚ ਨਹੀਂ ਹੈ।
ਜੀ
ਹਾਂ, ਬੀਜੇਪੀ ਚੰਗੀ ਪਰਫਾਰਮੈਂਸ ਕਰ ਲੇ, ਉਹ ਨਿਰਭਰ ਕਰਦਾ ਕਿੰਨੀਆਂ ਕੁ ਵੋਟਾਂ ਉਹਨਾਂ ਨੂੰ ਮਿਲਦੀਆਂ ਨੇ ਪਹਿਲਾਂ ਦੇ ਮੁਕਾਬਲੇ। ਸੋ ਇਸ ਕਰਕੇ ਸੱਤਾ 'ਚ aam aadmi party ਹੈ, ਮੁੱਖ ਮੁਕਾਬਲਾ aam aadmi party ਔਰ ਪੰਥਕ ਕੈਂਡੀਡੇਟ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਹਾਂ, ਇਹ ਵੀ ਹੋ ਸਕਦਾ ਕਿ ਸੰਦੀਪ ਸਿੰਘ ਸੰਨੀ ਨੂੰ ਟਿਕਟ ਨਾ ਦਿੱਤੀ ਜਾਵੇ ਤੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਟਿਕਟ ਦਿੱਤੀ ਜਾਵੇ। ਅਗਰ ਉਹਨਾਂ ਨੂੰ ਦਿੱਤੀ ਜਾਂਦੀ ਹੈ, ਉਹ ਵੀ ਇੱਕ ਮਜ਼ਬੂਤ ਔਰ ਮਨਪਸੰਦ ਉਮੀਦਵਾਰ ਉੱਥੋਂ ਦੇ ਲੋਕਾਂ ਦੀ ਨਜ਼ਰ 'ਚ ਹੈਗੇ ਨੇ ਔਰ ਲੋਕ ਉਹਨਾਂ ਨੂੰ ਚਾਹ ਵੀ ਰਹੇ ਨੇ ਕਿ ਉਹ ਆਉਣ, ਪਰ ਪਿਛਲੇ ਸਮੇਂ ਤੋਂ ਲਗਾਤਾਰ ਇਨਕਾਰ ਕਰ ਰਹੇ ਨੇ ਚੋਣ ਲੜਨ ਤੋਂ।
ਜੀ
ਇਸ ਕਰਕੇ ਸੰਦੀਪ ਸਿੰਘ ਸੰਨੀ ਦਾ ਨਾਂ ਹੁਣ ਉੱਥੇ ਉੱਭਰ ਰਿਹਾ। ਬਾਕੀ ਵੇਖਦੇ ਹਾਂ ਫੈਸਲਾ ਕੀ ਹੁੰਦਾ, ਪਰ ਮੁਕਾਬਲਾ ਸੱਤਾ ਔਰ ਪੰਥਕ ਧਿਰਾਂ 'ਚ ਹੋਣ ਦੀ ਸੰਭਾਵਨਾ ਲਗਾਤਾਰ ਵੱਧ ਰਹੀ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਤਰਨ ਤਾਰਨ ਜ਼ਿਮਨੀ ਚੋਣ ਦੀ ਇੱਕ ਸੰਭਾਵਨਾ ਦੇ ਸਮੀਕਰਨ ਉੱਪਰ ਜੋ ਹੈ ਗੱਲ ਕੀਤੀ ਹੈ, ਆਪਣਾ ਸਿਆਸੀ ਐਨਾਲਿਸਿਸ ਵੀ ਇਸ ਸਭ ਦੇ ਉੱਪਰ ਜੋ ਹੈ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਜਿਨ੍ਹਾਂ ਨੇ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ, ਮੈਂ ਜ਼ਰੂਰ ਕਹਿਣਾ ਚਾਹਾਂਗੀ ਉਹਨਾਂ ਦਰਸ਼ਕਾਂ ਨੂੰ ਕਿ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਨਾਲ ਜੁੜੇ ਇਹਨਾਂ ਖਾਸ ਮੁੱਦਿਆਂ ਤੇ ਤੁਸੀਂ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਆਪਣੇ ਵਿਚਾਰ ਸਮੇਂ-ਸਮੇਂ ਤੇ ਸਾਂਝੇ ਕਰ ਸਕੋ। ਇਸ ਚਰਚਾ ਦਾ ਹਿੱਸਾ ਤੁਸੀਂ ਵੀ ਆਪਣੇ ਕਮੈਂਟਸ ਦੇ ਜ਼ਰੀਏ ਜ਼ਰੂਰ ਬਣ ਸਕੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਤੱਕ ਵਧਾ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।